ਸਤਿ ਸ੍ਰੀ ਅਕਾਲ ਜੀ। ਵੀਡੀਓ ਜਿਹੜੀ ਮੈਂ ਬਣਾ ਰਿਹਾ ਹਾਂ, ਉਹ ਬਣਾ ਰਿਹਾ ਹਾਂ ਲੌਂਗ ਤੇ, ਅਤੇ ਲੌਂਗ ਦੇ ਕਿੰਨੇ ਫਾਇਦੇ ਹਨ ਤੇ ਕਿੰਨੇ ਨੁਕਸਾਨ ਹਨ, ਇਸ ਬਾਰੇ ਮੈਂ ਦੱਸਣ ਦੀ ਕੋਸ਼ਿਸ਼ ਕਰਾਂਗਾ। ਬਾਕੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਾ ਲੌਂਗ ਹੈ, ਇਹ ਦੁਨੀਆ ਦਾ ਸਭ ਤੋਂ ਸ਼ਕਤੀਸ਼ਾਲੀ ਫਲ ਹੈ। ਇਸ ਤੋਂ ਉੱਪਰ ਕੋਈ ਫਲ ਨਹੀਂ ਹੈ। ਅਤੇ ਇਹ ਆਮ ਤੌਰ ਤੇ ਜੇ ਦੇਖਿਆ ਜਾਏ ਤਾਂ ਇਹ ਤੁਸੀਂ ਇੱਕ ਮਹੀਨਾ ਹੀ ਤੁਸੀਂ ਇਸਦਾ ਪਾਣੀ, ਦੋ ਚਾਰ ਲੌਂਗ ਪਾ ਕੇ ਉਹਦਾ ਇੱਕ ਮਹੀਨਾ ਪਾਣੀ ਪੀ ਲਵੋ, ਤਾਂ ਤੁਸੀਂ ਉਹਨੂੰ ਕਰਿਸ਼ਮੇ ਦੇ ਬਰਾਬਰ ਹੀ ਸਮਝ ਸਕਦੇ ਹੋ। ਉਹ ਕਮਾਲ ਦੇਖੋ ਉਹਦਾ। ਇਹ ਪਾਊਡਰ ਦੇ ਰੂਪ ਵਿੱਚ ਲਿਆ ਜਾ ਸਕਦਾ ਤੇ ਬਾਕੀ ਇਹਦਾ ਪਾਣੀ ਵੀ ਇਸਤੇਮਾਲ ਕੀਤਾ ਜਾ ਸਕਦਾ ਹੈ। ਬਾਕੀ ਦੋ ਜਾਂ ਤਿੰਨ ਲੌਂਗ ਤੋਂ ਵੱਧ ਤੁਸੀਂ ਨਹੀਂ ਲੈਣੇ। ਅਗਰ ਤੁਹਾਨੂੰ ਨੀਂਦ ਨਹੀਂ ਆਉਂਦੀ ਤਾਂ ਤੁਸੀਂ ਰਾਤ ਨੂੰ ਸੌਣ ਲੱਗਿਆਂ ਲੌਂਗ ਦਾ ਪਾਣੀ ਪੀ ਲਓ, ਤੁਹਾਨੂੰ ਗਹਿਰੀ ਨੀਂਦ ਆ ਜਾਏਗੀ। ਇੰਨਾ ਹੀ ਨਹੀਂ, ਅਗਰ ਜੇ ਤੁਹਾਡੀ ਪਾਚਨ ਕਿਰਿਆ ਕਮਜ਼ੋਰ ਹੈ ਤਾਂ ਤੁਸੀਂ ਇਸਦਾ ਸੇਵਨ ਕਰਨਾ ਸ਼ੁਰੂ ਕਰ ਦਿਓ, ਤੁਹਾਡੀ ਪਾਚਨ ਕਿਰਿਆ ਬਹੁਤ ਵਧੀਆ ਹੋ ਜਾਏਗੀ। ਅਗਰ ਜੇ ਤੁਹਾਨੂੰ ਭੁੱਲਣ ਦੀ ਬਿਮਾਰੀ ਹੈ ਤਾਂ ਤੁਸੀਂ ਇਸ ਦਾ ਸੇਵਨ ਜ਼ਰੂਰ ਕਰੋ। ਜੇ ਤੁਹਾਨੂੰ ਮਾਈਗ੍ਰੇਨ ਦੀ ਸ਼ਿਕਾਇਤ ਹੈ ਤਾਂ ਇਹ ਲੌਂਗ ਜਿਹੜਾ ਹੈ, ਇਹ ਮਾਈਗ੍ਰੇਨ ਦਾ ਵੀ ਇਲਾਜ ਕਰਦਾ ਹੈ। ਜੇ ਅਗਰ ਤੁਹਾਡੇ ਬ੍ਰੇਨ ਦੇ ਵਿੱਚ ਸੂਜਨ ਹੈ ਤਾਂ ਤੁਸੀਂ ਲੌਂਗ ਦਾ ਇਸਤੇਮਾਲ ਕਰੋ। ਤੁਸੀਂ ਦੇਖੋਗੇ ਕਿ ਕੁਛ ਹੀ ਦਿਨਾਂ ਦੇ ਵਿੱਚ ਤੁਹਾਡਾ ਜਿਹੜੀ ਹੈ ਸੂਜਨ ਹੈ, ਉਹ ਵੀ ਖਤਮ ਹੋ ਜਾਏਗੀ। ਲੌਂਗ ਲੈਣ, ਜਿਹੜਾ ਆਮ ਤੌਰ ਤੇ ਲੌਂਗ ਖਾਂਦੇ ਨੇ, ਮਤਲਬ ਲੈਂਦੇ ਨੇ, ਇਸਦੀ ਵਰਤੋਂ ਕਰਦੇ ਨੇ, ਉਹਦੇ ਚਿਹਰੇ ਤੇ ਗਲੋ ਬਹੁਤ ਬਣੀ ਰਹਿੰਦੀ ਹੈ। ਤੇ ਬਾਕੀ ਇਸ ਤੋਂ ਜ਼ਿਆਦਾ ਵੀ ਇਹਦੀ ਤਸੀਰ ਗਰਮ ਹੁੰਦੀ ਹੈ। ਕੋਸ਼ਿਸ਼ ਕਰੋ ਵੀ ਇਹਨੂੰ ਜ਼ਿਆਦਾ ਲੈਣ ਦੀ ਕੋਸ਼ਿਸ਼ ਨਾ ਕਰੋ, ਨਹੀਂ ਤੇ ਤੁਹਾਡਾ ਲੀਵਰ ਜਿਹੜਾ ਉਹ ਖਰਾਬ ਕਰ ਦੇਗਾ। ਲੌਂਗ ਆਮ ਤੌਰ ਤੇ ਪੂਜਾ ਲਈ ਵੀ ਵਰਤਿਆ ਜਾਂਦਾ ਹੈ ਤੇ ਗਰਮ ਮਸਾਲੇ ਦੇ ਵਿੱਚ ਵੀ ਲੌਂਗ ਪਾਇਆ ਜਾਂਦਾ ਹੈ। ਲੌਂਗਾਂ ਵਾਲੀ ਚਾਹ ਕਮਾਲ ਦਾ ਟੇਸਟ ਹੈ। ਇੰਨਾ ਹੀ ਨਹੀਂ, ਅਗਰ ਲੌਂਗ ਦਾ ਤੇਲ ਤੁਹਾਡੇ ਦੰਦ ਦਰਦ ਕਰਦੇ ਆ ਤਾਂ ਤੁਸੀਂ ਉੱਤੇ ਮਸਾਜ ਕਰੋ। ਬਾਕੀ ਦੰਦਾਂ ਦਾ ਅਗਰ ਜੇ ਪਾਇਰੀਆ ਦੀ ਸ਼ਿਕਾਇਤ ਹੈ ਤਾਂ ਉਸ ਨੂੰ ਵੀ ਇਹ ਠੀਕ ਕਰਦਾ ਹੈ। ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਹੈ, ਉਹਨਾਂ ਨੂੰ ਇਸਤੇਮਾਲ ਕਰੋ ਅਤੇ ਤੁਸੀਂ ਦੇਖੋਗੇ ਵੀ ਸ਼ੂਗਰ ਤੁਹਾਡੀ ਜਿਹੜੀ ਆ ਉਹ ਕੰਟਰੋਲ ਹੋ ਗਈ ਹੈ। ਜਿਨ੍ਹਾਂ ਨੂੰ ਬਾਰ-ਬਾਰ ਸਾਹ ਚੜ੍ਹਦਾ, ਉਹਨਾਂ ਨੂੰ ਇਸ ਦਾ ਸੇਵਨ ਕਰਨਾ ਚਾਹੀਦਾ। ਖਾਂਸੀ ਵਾਲੇ ਮਰੀਜ਼ਾਂ ਲਈ ਤੇ ਬਹੁਤ ਹੀ ਵਧੀਆ ਹੈ। ਇੰਨਾ ਹੀ ਨਹੀਂ, ਤੁਹਾਡਾ ਭਾਰ ਘਟਾਉਣ ਵਿੱਚ ਵੀ ਬਹੁਤ ਮਦਦ ਲੌਂਗ ਕਰਦਾ ਹੈ। ਐਂਟੀਆਕਸਾਈਡ ਹੈ ਇਸ ਵਿੱਚ। ਅਗਰ ਤੁਹਾਡੀ ਬਾਡੀ 'ਚ ਕੋਈ ਟੁੱਟ ਭੱਜ ਹੈ ਤਾਂ ਉਸ ਨੂੰ ਇਹ ਰਿਪੇਅਰ ਕਰਨ ਦਾ ਵੀ ਕੰਮ ਲੌਂਗ ਕਰਦਾ ਹੈ। ਦੰਦਾਂ ਦਾ ਮੈਂ ਪਹਿਲੇ ਵੀ ਦੱਸ ਚੁੱਕਾ ਹਾਂ, ਅਗਰ ਦਰਦ ਹੈ, ਮਸੂੜੇ ਫੁੱਲਦੇ ਆ, ਫਿਰ ਖੂਨ ਵਗਦਾ ਵਾ, ਤਾਂ ਤੁਸੀਂ ਇਹਦਾ ਸੇਵਨ ਕਰੋ। ਬ੍ਰੇਨ ਬੂਸਟਰ ਹੈ ਤੇ ਕੈਂਸਰ ਦਾ ਇਲਾਜ, ਇਹ ਕੈਂਸਰ ਨੂੰ ਅੱਗੇ ਵਧਣ ਨਹੀਂ ਦਿੰਦਾ। ਰੋਜ਼ ਦੋ ਤਿੰਨ ਲੌਂਗ ਦਾ ਸੇਵਨ ਕਰਨ ਨਾਲ ਤੁਹਾਡਾ ਕੋਈ ਵੀ ਨੁਕਸਾਨ ਨਹੀਂ ਹੋ ਸਕਦਾ। ਤਸੀਰ ਗਰਮ ਹੋਣ ਕਰਕੇ ਵਾਤ ਰੋਗ ਜਿਹੜਾ ਉਹਨੂੰ ਖਤਮ ਕਰਦਾ ਵਾ, ਅਸਥਮਾ ਨੂੰ ਖਤਮ ਕਰਦਾ ਵਾ। ਬਾਕੀ ਇਸ ਤੋਂ ਇਲਾਵਾ ਐਂਟੀ ਬੈਕਟੀਰੀਆ ਹੈ। ਤੁਸੀਂ ਦੁੱਧ ਵਿੱਚ ਲੌਂਗ ਪਾ ਕੇ ਪੀ ਸਕਦੇ ਹੋ ਜਾਂ ਲੌਂਗਾਂ ਦਾ ਤੇਲ ਇੱਕ ਦੋ ਤੁਪਕਾ ਪਾ ਕੇ ਲੈ ਸਕਦੇ ਹੋ। ਸਬਜ਼ੀ ਮਸਾਲੇ ਵਿੱਚ ਵੀ ਲੌਂਗ ਪਾ ਸਕਦੇ ਹੋ। ਫੈਟੀ ਲੀਵਰ ਹੈ ਜਿਨ੍ਹਾਂ ਦਾ, ਉਹਨਾਂ ਨੂੰ ਲੌਂਗ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ। ਤੁਹਾਡੀਆਂ ਹੱਡੀਆਂ ਕਮਜ਼ੋਰ ਨੇ ਤਾਂ ਲੌਂਗ ਦਾ ਸੇਵਨ ਜ਼ਰੂਰ ਕਰੋ। ਅਗਰ ਤੁਹਾਡੇ ਦਰਦ ਹੈ ਤਾਂ ਤੁਸੀਂ ਲੌਂਗ ਦਾ ਸੇਵਨ ਜ਼ਰੂਰ ਕਰੋ, ਕਿਉਂਕਿ ਇਹ ਦਰਦ ਨੂੰ ਵੀ ਖਤਮ ਕਰਦਾ ਹੈ। ਇੰਨਾ ਹੀ ਨਹੀਂ, ਜਿਨ੍ਹਾਂ ਨੂੰ ਅਲਸਰ ਦੀ ਪ੍ਰੋਬਲਮ ਹੈ, ਉਹਨਾਂ ਨੂੰ ਇਸ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਗੰਠੀਆ ਦੇ ਰੋਗਾਂ ਲਈ ਇਹ ਸੋਨੇ ਤੇ ਸੁਹਾਗਾ ਹੈ, ਉਹਨਾਂ ਨੂੰ ਇਹਦਾ ਸੇਵਨ ਕਰਨਾ ਚਾਹੀਦਾ ਹੈ ਤੇ ਭਾਰ ਇਹ ਘੱਟ ਕਰਦਾ ਹੈ। ਜਿਹੜੇ ਲਗਾਤਾਰ ਇੱਕ ਮਹੀਨਾ ਲੌਂਗਾਂ ਦਾ ਸੇਵਨ ਕਰਦੇ ਆ ਜਾਂ ਇਹਦੇ ਪਾਣੀ ਦਾ ਸੇਵਨ ਕਰਦੇ ਆ, ਤਾਂ ਭਾਰ ਦਾ ਵੀ ਫਰਕ ਪਏਗਾ। ਜਿਨ੍ਹਾਂ ਨੂੰ ਆਮ ਤੌਰ ਤੇ ਸਿਰ ਦਰਦ ਦੀ ਪ੍ਰੋਬਲਮ ਹੈ, ਉਹਨਾਂ ਨੂੰ ਲੌਂਗ ਉਹ ਖਾਣੇ ਚਾਹੀਦੇ ਹਨ ਅਤੇ ਇਹਦਾ ਪਾਊਡਰ ਬਣਾ ਕੇ, ਦੋ ਚੁਟਕੀਆਂ ਪਾਊਡਰ ਲੈ ਕੇ ਦੁੱਧ 'ਚ ਮਿਕਸ ਕਰਕੇ ਤੁਸੀਂ ਮੱਥੇ ਤੇ ਮਲੋ, ਤੁਹਾਡਾ ਸਿਰ ਦਰਦ ਵੀ ਯਕਦਮ ਠੀਕ ਹੋ ਜਾਏਗਾ। ਪਾਚਨ ਕਿਰਿਆ ਤੇ ਮਜ਼ਬੂਤ ਹੁੰਦੀ ਹੁੰਦੀ ਹੈ, ਹਾਜ਼ਮਾ ਬਹੁਤ ਵਧੀਆ ਰਹਿੰਦਾ ਹੈ। ਅਗਰ ਤੁਹਾਨੂੰ ਬੁਖਾਰ ਰਹਿੰਦਾ ਹੈ, ਬਾਰ-ਬਾਰ ਦਵਾਈਆਂ ਖਾਣ ਤੇ ਬੁਖਾਰ ਨਹੀਂ ਟੁੱਟਦਾ, ਤਾਂ ਤੁਸੀਂ ਇੱਕ ਗਲਾਸ ਪਾਣੀ ਲਓ, ਉਸ ਵਿੱਚ ਪੰਜ ਛੇ ਲੌਂਗ ਪਾਓ, ਫਿਰ ਉਹਦੇ ਵਿੱਚ ਚਰਾਇਤਾ ਪਾਓ, ਉਹਨੂੰ ਛਾਣ ਕੇ, ਚਰਾਇਤਾ ਜਿਹੜਾ ਉਹ 10 ਗ੍ਰਾਮ ਲੈਣਾ ਤੇ ਉਹਨੂੰ ਛਾਣ ਕੇ ਪਾਣੀ ਪੀਓ। ਤੇ ਜੇ ਕੜਵਾ ਜ਼ਿਆਦਾ ਤੇ ਤੁਸੀਂ ਕੀ ਕਰਨਾ ਹੈ, ਉਹਦੇ ਵਿੱਚ ਥੋੜ੍ਹਾ ਜਿਹਾ ਮਿਸ਼ਰੀ ਮਿਲਾ ਲਓ। ਜਿਨ੍ਹਾਂ ਨੂੰ ਸ਼ੂਗਰ ਹੈ, ਉਹਨਾਂ ਨੂੰ ਮਿਸ਼ਰੀ ਮਿਲਾਉਣ ਦੀ ਲੋੜ ਨਹੀਂ ਹੈ। ਤੇ ਤੁਸੀਂ ਦੇਖੋ, ਇਸ ਦੇ ਨਾਲ ਤੁਹਾਡਾ ਮਲੇਰੀਆ, ਟਾਈਫਾਈਡ, ਚਿਕਨਗੁਨੀਆ, ਵਾਇਰਲ ਜੋ ਹੈ, ਉਹ ਸਭ ਕੁਝ ਠੀਕ ਹੋ ਜਾਏਗਾ। ਬਾਕੀ ਇਸ ਤੋਂ ਇਲਾਵਾ ਇੰਨਾ ਹੀ ਨਹੀਂ, ਅਗਰ ਲੌਂਗ, ਤ੍ਰਿਫਲਾ ਤੇ ਮਾਂਜੂ ਫਲ, ਸੁੰਢ, ਕਾਲੀ ਮਿਰਚ ਅਗਰ ਤੁਸੀਂ ਇਹ ਬਣਾ ਲੈਂਦੇ ਹੋ ਤਾਂ ਤੁਹਾਡੇ ਦੰਦਾਂ ਦਾ ਇਲਾਜ ਬਹੁਤ ਵਧੀਆ ਕਰੇਗਾ ਔਰ ਪਾਇਰੀਆ ਤੇ ਬਿਲਕੁਲ ਹੀ ਨਹੀਂ ਹੋਏਗਾ, ਮਸੂੜੇ ਨਹੀਂ ਫੁੱਲਣਗੇ। ਮੈਂ ਦੁਬਾਰਾ ਦੱਸ ਦਿੰਦਾ, ਲੌਂਗ, ਤ੍ਰਿਫਲਾ, ਮੰਜੂ ਫਲ, ਸੁੰਢ, ਕਾਲੀ ਮਿਰਚ ਤੇ ਪੰਜ ਨਮਕ, ਇਹਨਾਂ ਨੂੰ ਮਿਕਸ ਕਰਕੇ ਇੱਕ ਮੰਜਣ ਬਣਾ ਲਓ। ਤੁਸੀਂ ਰੋਜ਼ਾਨਾ ਪੇਸਟ ਦੇ ਨਾਲ ਕਰੋ, ਜਿਹੜੀ ਪੇਸਟ ਵਰਤਦੇ ਹੋ, ਉੱਤੇ ਥੋੜ੍ਹੀ ਜਿਹੀ ਇਹ ਪਾਊਡਰ ਪਾ ਲਓ। ਤੁਸੀਂ ਦੇਖੋਗੇ ਵੀ ਇਹ ਤੁਹਾਡਾ ਕਿੰਨਾ ਫਾਇਦਾ ਹੋ ਰਿਹਾ ਹੈ। ਜੇ ਅਗਰ ਮੂੰਹ ਦੇ ਵਿੱਚੋਂ ਬਦਬੂ ਆਉਂਦੀ ਹੈ ਤਾਂ ਦਾਲਚੀਨੀ ਦਾ ਇੱਕ ਛੋਟਾ ਜਿਹਾ ਟੁਕੜਾ ਲੈ ਲਓ ਤੇ ਇੱਕ ਲੌਂਗ ਪੀਸ ਲਓ ਤੇ ਤੁਸੀਂ ਉਸ ਨੂੰ ਮੂੰਹ ਦੇ ਵਿੱਚ ਪਾ ਲਓ ਤੇ ਹੌਲੀ ਹੌਲੀ ਚਬਾਓ, ਤੁਹਾਡੀ ਮੂੰਹ ਦੀ ਬਦਬੂ ਜਿਹੜੀ ਆ ਉਹ ਖਤਮ ਹੋ ਜਾਏਗੀ। ਇੰਨਾ ਹੀ ਨਹੀਂ, ਅਗਰ ਮਾਈਗ੍ਰੇਨ ਜਿਹੜੀ ਆ ਉਹ ਤੋਂ ਮੁਕਤੀ ਨਹੀਂ ਮਿਲਦੀ ਤਾਂ ਤੁਸੀਂ 3 ਮਹੀਨੇ ਇਸ ਦੇ ਪਾਣੀ ਦਾ ਸੇਵਨ ਕਰੋ। ਖਾਂਸੀ ਤੇ ਦਮਾ ਵਾਸਤੇ, ਅਗਰ ਖਾਂਸੀ ਹੈ ਤਾਂ ਸ਼ਹਿਦ, ਅਦਰਕ, ਲਸਣ ਤੇ ਲੌਂਗ ਤੇ ਦਾਲਚੀਨੀ, ਇਹਦਾ ਸੇਵਨ ਕਰੋ ਮਿਕਸ ਕਰਕੇ, ਤੇ ਤੁਸੀਂ ਦੇਖੋ ਕੁਛ ਹੀ ਦਿਨਾਂ 'ਚ ਖਾਂਸੀ ਠੀਕ ਹੋ ਜਾਏਗੀ। ਇੰਨਾ ਹੀ ਨਹੀਂ, ਅਗਰ ਜੇ ਦਮਾ ਹੈ, ਲੌਂਗ, ਕਾਲਾ ਨਮਕ, ਸ਼ਹਿਦ, ਇਹ ਚੀਜ਼ਾਂ ਮਿਕਸ ਕਰਕੇ ਤੁਸੀਂ ਪਾਊਡਰ ਬਣਾ ਕੇ ਜਾਂ ਪਾਊਡਰ ਬਣਾ ਕੇ ਇਹਦੇ ਵਿੱਚ ਮਿਕਸ ਕਰ ਲਓ ਸ਼ਹਿਦ 'ਚ, ਤੇ ਤੁਸੀਂ ਕੁਛ ਦਿਨ ਇਹਨੂੰ ਲਗਾਓ, ਤੁਹਾਨੂੰ ਬੈਨੀਫਿਟ ਹੋਏਗਾ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰੋ ਜੀ। ਸਤਿ ਸ੍ਰੀ ਅਕਾਲ ਜੀ।